ਹਾਂਜੀ ਕਿਸਾਨ ਵੀਰੋ, ਅੱਜ ਦੀ video ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਤੋਂ ਹੋਣ ਜਾ ਰਹੀ ਹੈ ਜੀ। ਵੀਰ ਦੇ ਕੋਲ ਦੋ ਮੂਰਾ ਨਸਲ ਦੀਆਂ ਕੱਟੀਆਂ ਸੇਲ ਨੇ। ਇੱਕ ਦੀ ਉਮਰ ਇੱਕ ਸਾਲ ਹੈ ਤੇ ਦੂਸਰੀ ਦੀ ਤੇਰਾਂ ਮਹੀਨੇ ਹੈ ਜੀ। ਜੋ ਵੀਰ ਪਹਿਲੀ ਵਾਰ ਆਪਣੇ YouTube channel ਜਾਂ Facebook page ਤੇ video ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਜਰੂਰ ਫੋਲੋ ਕਰ ਲਿਓ ਜੀ। ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ ਤਾਂ ਕਿ ਆਪਣੀ ਆਉਣ ਵਾਲੀਆਂ video ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਨੰਬਰ ਵੀਰ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ ਸਤਾਸੀ ਦੋ ਉਨਾਸੀ ਦਸ ਸੱਤ ਸੌ ਬਾਰਾਂ, ਇਸ ਨੰਬਰ ਤੇ ਵੀਰ ਨਾਲ ਸੰਪਰਕ ਕਰ ਸਕਦੇ ਹੋ। ਅਗਰ ਤੁਸੀਂ ਵੀ ਕੋਈ ਐਡ ਲਵਾਉਣੀ ਚਾਹੁੰਦੇ ਹੋ ਆਪਣੇ ਖੇਤੀਬਾੜੀ ਦੇ ਸੰਬੰਧਿਤ ਸੰਦਾਂ ਦੀ ਤੇ ਜਾਂ ਕਿਸੇ ਵੀ ਜਾਨਵਰ ਦੀ, ਤਾਂ ਫ੍ਰੀ ਐਡ ਹੈ ਜੀ, ਤਾਂ ਉੱਪਰ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਜੋ ਵੀਰ ਇਹ ਕੱਟੀਆਂ ਖਰੀਦਣਾ ਚਾਹੁੰਦਾ, murra ਨਸਲ ਦੀਆਂ ਕੱਟੀਆਂ ਜੀ, ਇੱਕ ਸਾਲ ਦੀ, ਇੱਕ ਤੇਰਾਂ ਮਹੀਨਿਆਂ ਦੀ ਹੈ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।